ਦੇਖੋ, ਜੋ ਯੂ ਐਸ ਦੀ ਗਵਰਨਮੈਂਟ ਨੇ ਅਡਾਨੀ ਦੇ ਉੱਪਰ ਕੇਸ ਖੋਲ੍ਹਿਆ ਵੀ ਜਿਹੜਾ ਉਹਨਾਂ ਦਾ ਪੈਸਾ, ਇਨਵੈਸਟਰਸ ਦਾ ਪੈਸਾ ਇੱਥੇ ਬਰਾਈਬਰੀ 'ਚ ਯੂਜ਼ ਹੋਇਆ, ਉਹਦੇ ਅਗੇਂਸਟ ਅਡਾਨੀ ਨੂੰ ਅਰੈਸਟ ਵਾਰੰਟ ਵੀ ਕੱਢਿਆ। ਬਟ ਆਪਣੀ ਇੰਡੀਆ ਦੀ ਸਰਕਾਰ ਹੈ ਜਿਹੜੀ, ਉਹ ਬਿਲਕੁਲ ਵੀ ਅਡਾਨੀ ਦੇ ਕੁਝ ਕਹਿ ਨਹੀਂ ਰਹੀ, ਇੱਥੇ ਤੱਕ ਕਿ ਨਿਊਜ਼ ਚੈਨਲ ਦੇ ਵਿੱਚ ਵੀ ਉਹਨੂੰ ਆਉਣ ਨਹੀਂ ਦੇ ਰਹੀ ਇਸ ਕੇਸ ਨੂੰ। ਸੋ ਅੱਜ ਉਹਦੇ ਅਗੇਂਸਟ ਵੀ ਅਡਾਨੀ ਨੂੰ ਅਰੈਸਟ ਕੀਤਾ ਜਾਵੇ ਤੇ ਜਿਨ੍ਹਾਂ ਜਿਨ੍ਹਾਂ ਨੇ ਇਹ ਬਰਾਈਬਰੀ ਲੈ ਕੇ ਉਹਨੂੰ ਪ੍ਰੋਜੈਕਟ ਦਿੱਤੇ, ਉਹ ਪ੍ਰੋਜੈਕਟਾਂ ਨੂੰ ਪਤਾ ਕੀਤਾ ਜਾਵੇ, ਉਹ ਦੁਬਾਰਾ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਉਹ ਆਫੀਸਰਸ ਜਿਨ੍ਹਾਂ ਨੇ ਪੈਸਾ ਲਿੱਤਾ, ਉਹਨਾਂ ਨੂੰ ਫਾਈਂਡ ਆਊਟ ਕੀਤਾ ਜਾਵੇ। ਇਹਦੇ ਲਈ ਅਸੀਂ ਅੱਜ ਪ੍ਰੋਟੈਸਟ ਰੱਖਿਆ ਤਾਂ ਕਿ ਜਿਹੜਾ ਅਡਾਨੀ ਮੋਦੀ ਦਾ ਰਿਸ਼ਤਾ ਹੈ, ਇਹ ਉਹਨੂੰ ਹਮੇਸ਼ਾ ਸੇਫ ਕਰਦਾ ਹੈ ਤੇ ਉਹ ਉਹਨੂੰ ਫੰਡਿੰਗ ਕਰਦਾ ਪੈਸੇ ਦੀ, ਤੇ ਲੋਕਾਂ ਨੂੰ ਇਹ ਲੁੱਟਿਆ ਜਾ ਰਿਹਾ ਤੇ ਆਮ ਬੰਦਾ ਖਤਮ ਕੀਤਾ ਜਾ ਰਿਹਾ। ਉਹਦੇ ਅਗੇਂਸਟ ਅਸੀਂ ਅੱਜ ਇਹ ਪ੍ਰੋਟੈਸਟ ਰੱਖਿਆ ਸੀ। ਅਸੀਂ ਇਹੀ ਚਾਹੁੰਦੇ ਹਾਂ ਵੀ ਅਡਾਨੀ ਨੂੰ ਜਿਹੜੇ ਉਹਨਾਂ ਨੇ ਕੇਸਿਸ ਕੀਤੇ ਆ, ਉਹਦੀ ਇੱਥੇ ਜਾਂਚ ਕੀਤੀ ਜਾਵੇ ਤੇ ਉਹਨੂੰ ਛੇਤੀ ਤੋਂ ਛੇਤੀ ਅਰੈਸਟ ਕੀਤਾ ਜਾਵੇ। ਦੇਖੋ, ਜੋ ਯੂ ਐਸ ਦੀ ਗਵਰਨਮੈਂਟ ਨੇ ਅਡਾਨੀ ਦੇ ਉੱਪਰ ਕੇਸ ਖੋਲ੍ਹਿਆ ਵੀ ਜਿਹੜਾ ਉਹਨਾਂ ਦਾ ਪੈਸਾ, ਇਨਵੈਸਟਰਸ ਦਾ ਪੈਸਾ ਇੱਥੇ ਬਰਾਈਬਰੀ 'ਚ ਯੂਜ਼ ਹੋਇਆ, ਉਹਦੇ ਅਗੇਂਸਟ ਅਡਾਨੀ ਨੂੰ ਅਰੈਸਟ ਵਾਰੰਟ ਵੀ ਕੱਢਿਆ। ਬਟ ਆਪਣੀ ਇੰਡੀਆ ਦੀ ਸਰਕਾਰ ਹੈ ਜਿਹੜੀ, ਉਹ ਬਿਲਕੁਲ ਵੀ ਅਡਾਨੀ ਦੇ ਕੁਝ ਕਹਿ ਨਹੀਂ ਰਹੀ, ਇੱਥੇ ਤੱਕ ਕਿ ਨਿਊਜ਼ ਚੈਨਲ ਦੇ ਵਿੱਚ ਵੀ ਉਹਨੂੰ ਆਉਣ ਨਹੀਂ ਦੇ ਰਹੀ ਇਸ ਕੇਸ ਨੂੰ। ਸੋ ਅੱਜ ਉਹਦੇ ਅਗੇਂਸਟ ਵੀ ਅਡਾਨੀ ਨੂੰ ਅਰੈਸਟ ਕੀਤਾ ਜਾਵੇ ਤੇ ਜਿਨ੍ਹਾਂ ਜਿਨ੍ਹਾਂ ਨੇ ਇਹ ਬਰਾਈਬਰੀ ਲੈ ਕੇ ਉਹਨੂੰ ਪ੍ਰੋਜੈਕਟ ਦਿੱਤੇ, ਉਹ ਪ੍ਰੋਜੈਕਟਾਂ ਨੂੰ ਪਤਾ ਕੀਤਾ ਜਾਵੇ, ਉਹ ਦੁਬਾਰਾ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਉਹ ਆਫੀਸਰਸ ਜਿਨ੍ਹਾਂ ਨੇ ਪੈਸਾ ਲਿੱਤਾ, ਉਹਨਾਂ ਨੂੰ ਫਾਈਂਡ ਆਊਟ ਕੀਤਾ ਜਾਵੇ। ਇਹਦੇ ਲਈ ਅਸੀਂ ਅੱਜ ਪ੍ਰੋਟੈਸਟ ਰੱਖਿਆ ਤਾਂ ਕਿ ਜਿਹੜਾ ਅਡਾਨੀ ਮੋਦੀ ਦਾ ਰਿਸ਼ਤਾ ਹੈ, ਇਹ ਉਹਨੂੰ ਹਮੇਸ਼ਾ ਸੇਫ ਕਰਦਾ ਹੈ ਤੇ ਉਹ ਉਹਨੂੰ ਫੰਡਿੰਗ ਕਰਦਾ ਪੈਸੇ ਦੀ, ਤੇ ਲੋਕਾਂ ਨੂੰ ਇਹ ਲੁੱਟਿਆ ਜਾ ਰਿਹਾ ਤੇ ਆਮ ਬੰਦਾ ਖਤਮ ਕੀਤਾ ਜਾ ਰਿਹਾ। ਉਹਦੇ ਅਗੇਂਸਟ ਅਸੀਂ ਅੱਜ ਇਹ ਪ੍ਰੋਟੈਸਟ ਰੱਖਿਆ ਸੀ। ਅਸੀਂ ਇਹੀ ਚਾਹੁੰਦੇ ਹਾਂ ਵੀ ਅਡਾਨੀ ਨੂੰ ਜਿਹੜੇ ਉਹਨਾਂ ਨੇ ਕੇਸਿਸ ਕੀਤੇ ਆ, ਉਹਦੀ ਇੱਥੇ ਜਾਂਚ ਕੀਤੀ ਜਾਵੇ ਤੇ ਉਹਨੂੰ ਛੇਤੀ ਤੋਂ ਛੇਤੀ ਅਰੈਸਟ ਕੀਤਾ ਜਾਵੇ। ਦੇਖੋ, ਜੋ ਯੂ ਐਸ ਦੀ ਗਵਰਨਮੈਂਟ ਨੇ ਅਡਾਨੀ ਦੇ ਉੱਪਰ ਕੇਸ ਖੋਲ੍ਹਿਆ ਵੀ ਜਿਹੜਾ ਉਹਨਾਂ ਦਾ ਪੈਸਾ, ਇਨਵੈਸਟਰਸ ਦਾ ਪੈਸਾ ਇੱਥੇ ਬਰਾਈਬਰੀ 'ਚ ਯੂਜ਼ ਹੋਇਆ, ਉਹਦੇ ਅਗੇਂਸਟ ਅਡਾਨੀ ਨੂੰ ਅਰੈਸਟ ਵਾਰੰਟ ਵੀ ਕੱਢਿਆ। ਬਟ ਆਪਣੀ ਇੰਡੀਆ ਦੀ ਸਰਕਾਰ ਹੈ ਜਿਹੜੀ, ਉਹ ਬਿਲਕੁਲ ਵੀ ਅਡਾਨੀ ਦੇ ਕੁਝ ਕਹਿ ਨਹੀਂ ਰਹੀ, ਇੱਥੇ ਤੱਕ ਕਿ ਨਿਊਜ਼ ਚੈਨਲ ਦੇ ਵਿੱਚ ਵੀ ਉਹਨੂੰ ਆਉਣ ਨਹੀਂ ਦੇ ਰਹੀ ਇਸ ਕੇਸ ਨੂੰ। ਸੋ ਅੱਜ ਉਹਦੇ ਅਗੇਂਸਟ ਵੀ ਅਡਾਨੀ ਨੂੰ ਅਰੈਸਟ ਕੀਤਾ ਜਾਵੇ ਤੇ ਜਿਨ੍ਹਾਂ ਜਿਨ੍ਹਾਂ ਨੇ ਇਹ ਬਰਾਈਬਰੀ ਲੈ ਕੇ ਉਹਨੂੰ ਪ੍ਰੋਜੈਕਟ ਦਿੱਤੇ, ਉਹ ਪ੍ਰੋਜੈਕਟਾਂ ਨੂੰ ਪਤਾ ਕੀਤਾ ਜਾਵੇ, ਉਹ ਦੁਬਾਰਾ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਉਹ ਆਫੀਸਰਸ ਜਿਨ੍ਹਾਂ ਨੇ ਪੈਸਾ ਲਿੱਤਾ, ਉਹਨਾਂ ਨੂੰ ਫਾਈਂਡ ਆਊਟ ਕੀਤਾ ਜਾਵੇ। ਇਹਦੇ ਲਈ ਅਸੀਂ ਅੱਜ ਪ੍ਰੋਟੈਸਟ ਰੱਖਿਆ ਤਾਂ ਕਿ ਜਿਹੜਾ ਅਡਾਨੀ ਮੋਦੀ ਦਾ ਰਿਸ਼ਤਾ ਹੈ, ਇਹ ਉਹਨੂੰ ਹਮੇਸ਼ਾ ਸੇਫ ਕਰਦਾ ਹੈ ਤੇ ਉਹ ਉਹਨੂੰ ਫੰਡਿੰਗ ਕਰਦਾ ਪੈਸੇ ਦੀ, ਤੇ ਲੋਕਾਂ ਨੂੰ ਇਹ ਲੁੱਟਿਆ ਜਾ ਰਿਹਾ ਤੇ ਆਮ ਬੰਦਾ ਖਤਮ ਕੀਤਾ ਜਾ ਰਿਹਾ। ਉਹਦੇ ਅਗੇਂਸਟ ਅਸੀਂ ਅੱਜ ਇਹ ਪ੍ਰੋਟੈਸਟ ਰੱਖਿਆ ਸੀ। ਅਸੀਂ ਇਹੀ ਚਾਹੁੰਦੇ ਹਾਂ ਵੀ ਅਡਾਨੀ ਨੂੰ ਜਿਹੜੇ ਉਹਨਾਂ ਨੇ ਕੇਸਿਸ ਕੀਤੇ ਆ, ਉਹਦੀ ਇੱਥੇ ਜਾਂਚ ਕੀਤੀ ਜਾਵੇ ਤੇ ਉਹਨੂੰ ਛੇਤੀ ਤੋਂ ਛੇਤੀ ਅਰੈਸਟ ਕੀਤਾ ਜਾਵੇ।